ਇਹਦੀ ਖਾਸੀਅਤ ਇਹੀ ਹੈ ਵੀ 2.5 ਕੁਇੰਟਲ ਤੋਂ ਲੈ ਕੇ ਤੇ 3.5 ਕੁਇੰਟਲ, ਵੈਸੇ 2 ਕੁਇੰਟਲ ਦੇ ਵਿੱਚ ਵੀ ਅਵੇਲੇਬਲ ਹੈਗਾ।
ਹਾਂ,
ਵੀ ਬੰਦਾ ਇਹ ਨਹੀਂ ਜੱਜਮੈਂਟ ਕਰ ਸਕਦਾ ਯਾਰ ਵੀ ਇਹ 'ਚ ਵਜਨ ਕਿੰਨਾ ਹੈ।
ਸਾਈਜ਼ ਇੱਕ ਹੀ ਰਹੂ ਸਾਰੇ ਦਾ, 2.5 ਕੁਇੰਟਲ ਦਾ ਵੀ ਇੱਕ, 3.5 ਦਾ ਵੀ।
ਸਾਈਜ਼ ਸਾਰੇ ਦੇ ਵਿੱਚ ਇੱਕ ਇਹਦਾ ਫਲਾ, ਇਹਦਾ ਫਲਾ ਵੀ ਉਨਾ ਹੀ ਰਹੂ, ਇਹਦੀ ਬਣਾਵਟ ਵੀ ਉਨੀ ਰਹੂ, ਸਾਰਾ ਕੁਝ ਉਵੇਂ ਹੀ ਰਹਿਣਾ ਬਾਈ ਇਹਨੇ।
ਹਾਂ, ਵੀ ਇਹ ਨਹੀਂ ਵੀ ਆਪਾਂ ਨੂੰ ਐਂ ਜੇ ਲੱਗੂ ਵੀ ਚਾਰ ਕੁ ਪਲੇਟਾਂ ਲਾਈ ਫਿਰਦਾ ਵਾ।
ਹਾਂ, ਵੀ ਜਿਵੇਂ ਕਹਿ ਦਈਏ ਵੀ 2.5 ਕੁਇੰਟਲ ਵਾਲਾ ਇੰਨਾ ਕੁ ਰਹਿ ਗਿਆ ਜੀ, 3 3.5 ਵਾਲਾ ਬਾਹਰ ਚੱਲ ਗਿਆ ਨਾ, ਇਹਨੇ ਇੰਨੇ ਕੁ ਦੇ ਵਿੱਚ ਹੀ ਸਿਮਟ ਜਾਣਾ ਬਾਈ।
ਹਾਂ ਹਾਂ ਹਾਂ, ਅੱਛਾ।
ਇੱਥੇ ਹੀ ਕਵਰ ਅਪ ਹੋ ਗਿਆ, ਇੱਥੇ ਹੀ ਰਹਿ ਜਾਣਾ ਬਾਈ ਇਹਨੇ।
ਤੇ ਇਹਦੇ ਵਿੱਚ ਜਿਹੜਾ ਉਹ ਕੀ ਲਾਉਣੇ ਆ ਜਾਂ ਕੀ ਆ ਵੀ ਜਿਹੜਾ ਇੱਥੇ ਪਤਾ ਨਹੀਂ ਲੱਗਦਾ, ਹੁਣ ਤੁਸੀਂ ਵੀ ਨਹੀਂ ਮੈਨੂੰ ਲੱਗਦਾ ਦੱਸ ਸਕਦੇ ਵੀ ਇਹਦੇ ਵਿੱਚ।
ਵੀਰੇ ਖੁਦ ਅਸੀਂ ਨਹੀਂ ਦੱਸ ਸਕਦੇ, ਇਹਦੇ ਵਿੱਚ ਸਪੇਸਰ ਲੱਗੇ ਹੁੰਦੇ ਨੇ।
ਅੱਛਾ ਜੀ।
ਇਹ ਵਜਨ ਦੇ ਦੇਖੋ, ਜਿਹਦਾ ਆਪਾਂ ਪੂਰਾ ਵਜਨ ਲੈਣਾ 3.5 ਕੁਇੰਟਲ, ਉਹ ਸਾਰੀਆਂ ਪਲੇਟਾਂ ਹੋਣਗੀਆਂ ਐਜ਼ it is ਐਵੇਂ ਲੰਬੀਆਂ ਪੂਰੀਆਂ ਭਰਮੀਆਂ।
ਹਾਂ, ਭਰਮੀਆਂ।
ਜੇ ਆਪਾਂ ਵਜਨ ਘਟਾਉਣਾ ਬਾਈ ਤਾਂ ਮੰਨ ਕੇ ਚਲੋ ਇੱਕ ਪਲੇਟ ਛੱਡ ਕੇ ਸਪੇਸਰ ਪਾ ਦਿੰਦੇ ਨੇ। ਕਈ ਵੀਰੇ ਆਪਣੇ ਜਿਹੜੇ ਦਰਸ਼ਕ ਭਾਈ ਨੇ, ਕਿਸਾਨ ਵੀਰੇ ਸੋਚ ਰਹੇ ਹੋਣੇ ਵੀ ਖਾਨੀ ਇਹਦੇ ਵੀ ਆਪਾਂ ਟੈਂਕ ਲਾ ਕੇ ਦੇਵਾਂਗੇ, ਤਾਂ ਬਾਈ ਇਹਦੇ ਸਪੇਸ ਨਹੀਂ ਹੈਗੀ।
ਅੱਛਾ ਜੀ।
ਇਹਦੇ ਆਪਾਂ ਤੁਹਾਨੂੰ ਦਿਖਾ ਵੀ ਦਿੰਦੇ ਹਾਂ, ਦੇਖੋ ਜਿਵੇਂ ਜਿੱਥੇ ਚੀਜ਼ਾਂ ਲੱਗਣੀਆਂ ਨੇ, ਦੇਖੋ ਇੱਥੇ ਇਹਦੇ ਸਪੇਸ ਨਹੀਂ ਹੈਗੀ ਬਾਈ।
ਹਾਂ, ਠੀਕ ਹੈ।
ਅਦਰਵਾਈਜ਼ ਕੰਪਨੀ gold star company ਦੀ ਇਹ ਮਨਸ਼ਾ ਤਾਂ ਇਹ ਆ ਵੀ ਜਿੰਨਾ ਸਾਤੋਂ ਪੋਸੀਬਲ ਹੋਵੇ, ਜਿਹੜੀ ਚੀਜ਼ ਅਸੀਂ ਇੱਕ tractor ਦੀ ਫੈਸਿਲਿਟੀ ਕਰਤੀ ਉਹ ਸਾਰਿਆਂ ਦੀ ਕਰਦੀ ਏ
ਜਾਣੀ ਕਿ ਵਾਹ ਤਾਂ ਹਜੇ ਵੀ ਲਾਈ ਜਾਂਦੇ ਹੋਵੋਗੇ।
ਬਾਈ। ਕੋਸ਼ਿਸ਼ ਦੇਖੋ, ਕੋਸ਼ਿਸ਼ ਜਾਰੀ ਆ, ਪਰ ਇਹਦੇ ਐਕਸਪੈਂਸਿਸ ਬਹੁਤ ਪੈ ਜਾਣਗੇ ਬਾਈ, ਕਿਉਂਕਿ ਇਹਦੇ ਨਾਲ ਮੋੜ ਘੋੜ ਕਾਫੀ ਨੇ। ਜੇ ਆਪਾਂ ਇਹਦੇ ਸਾਂਚੇ ਦੇ ਹਿਸਾਬ ਨਾਲ ਲਾਇਆ ਜਾਵੇ ਇਹਦਾ ਬਹੁਤ ਜ਼ਿਆਦਾ ਐਕਸਪੈਂਸਿਵ ਆ ਜਾਊ।
ਹਾਂਜੀ,
ਫਿਰ ਉੱਥੇ ਜਾ ਕੇ ਫਿਰ ਇੱਕ ਸ਼ਬਦ ਬਣਿਆ ਜਾਂਦਾ ਲੁੱਟ, ਫਿਰ ਕਸਟਮਰ ਕਹਿੰਦਾ ਯਾਰ ਕੰਪਨੀਆਂ ਲੁੱਟਦੀਆਂ ਨੇ।
ਲੁੱਟਦੀਆਂ।
ਫਿਰ ਆਪਾਂ ਦੇਖੋ ਉਹ ਲੁੱਟ ਵਾਲਾ ਕੰਮ ਹੀ ਨਹੀਂ ਕਰਦੇ।
ਤੇ ਇਹ ਟੈਂਕੀਆਂ ਜਿਹੜੀਆਂ ਬਈ, ਆਪਾਂ ਟੈਂਕੀਆਂ ਕਿੰਨੇ ਕਿੰਨੇ ਲੀਟਰ ਦੀਆਂ ਬਣਾਉਣੇ ਆ?
ਦੇਖੋ ਬਾਈ, ਹਾਲੈਂਡ ਦੀ ਤੁਹਾਨੂੰ ਮੈਂ ਦੱਸਿਆ ਸੀ ਵੀ 65 ਲੀਟਰ, ਉਹ ਸਪੈਸ਼ਲ ਹਾਲੈਂਡ ਵਾਸਤੇ ਹੀ ਸੀ।
ਹਾਂ, ਠੀਕ ਹੈ।
ਹੁਣ ਇਹ ਆ ਗਈ ਬਾਈ ਨੋਵੋ ਦੀ, ਜਿਹੜੀ ਇੱਧਰਲੀ ਹੈ।
ਹਾਂਜੀ,
ਇਹਦੀ ਕਪੈਸਿਟੀ ਹੋਊਗੀ ਬਾਈ ਵੈਸੇ ਤਾਂ 90 ਲੀਟਰ ਦੀ ਕਪੈਸਿਟੀ ਹੈ, ਪਰ ਆਪਾਂ ਘੱਟ ਤੋਂ ਘੱਟ ਵੀ ਲਾਈਏ ਤਾਂ 80 ਲੀਟਰ ਤਾਂ ਹੈਗੀ ਹੋਏਗੀ, ਤੇ 55-60 ਲੀਟਰ ਕਪੈਸਿਟੀ tractor ਦੀ ਆਪਦੀ ਹੁੰਦੀ ਹੈ।
ਹੈਗੀ ਆ। ਹੂੰ,
ਤਾਂ ਮੰਨ ਕੇ ਚਲੋ 150 ਲੀਟਰ ਤੇਲ ਹੋ ਗਿਆ। ਸੇਮ ਐਜ਼ it is by John Deere ਚ ਆ ਗਏ।
ਠੀਕ ਠੀਕ ਆ।
ਇਹ ਆ ਗਏ ਦੇਖੋ ਮਹਿੰਦਰਾ ਨੋਵੋ ਹੋ ਗਿਆ ਜਿਹੜਾ 605 ਵੀ ਹੈ ਅਰਜਨ, ਤੇ ਨੋਵੋ 655 755 ਜਿਹੜੇ CRD ਨੇ ਉਹਨਾਂ ਦੇ ਉੱਪਰ ਵੀ।
ਹਾਂ
ਤੇ ਆ ਜਿਹੜਾ ਜੌਂਡੀਅਰ ਦੇ ਮਾਡਲ ਨੇ ਬਈ, ਨਵੇਂ ਪੁਰਾਣੇ ਮਾਡਲ ਉਹਨਾਂ ਦੇ ਉੱਪਰ ਲੱਗੀ ਜਾ ਰਹੀਆਂ ਨੇ। ਇਹਨੂੰ ਲਾ ਕੇ ਤੇ ਉਹਦੀ ਜਿਹੜੀ ਪਿੱਛੇ ਟੈਂਕੀ ਦਿੱਤੀ ਹੁੰਦੀ ਆ 150 ਲੀਟਰ ਤੇਲ ਇਹ 'ਚ ਹੋ ਜਾਂਦਾ। ਕਿ ਹੁੱਕਾਂ ਨੇ ਜਿਹੜੀਆਂ ਇਹ ਪਾਊਡਰ ਕੋਟ ਕਰਕੇ, ਸਾਊਂਡ ਬਲਾਸਟ ਤੋਂ ਬਾਅਦ ਪਾਊਡਰ ਕੋਟਿੰਗ, ਉਸ ਤੋਂ ਬਾਅਦ ਭੱਠੀ ਪੇਂਟ, ਉਸ ਤਰ੍ਹਾਂ ਆਪਾਂ ਹੁੱਕ ਤਿਆਰ ਕੀਤੀ ਗਈ ਹੈ।
ਹਾਂ
ਇਹ ਕੋਈ ਆਮ ਨਹੀਂ ਹੈਗਾ ਜਿਵੇਂ ਆਪਾਂ ਫੁਹਾਰੇ ਵਾਲਾ ਰੰਗ ਜਿਹਾ ਮਾਰ ਕੇ ਚਲੋ ਵੀ ਕੰਮ ਚੱਲਦਾ ਕਰਤਾ ਹਨਾ।
ਹਾਂ ਹਾਂ, ਚੱਲਦਾ ਜਾ ਕਰਤਾ।
ਤੇ ਉਸ ਤੋਂ ਬਾਅਦ ਬਈ ਬੁਸ਼ਾਂ ਵਾਲੀ ਹੁੱਕ ਹੈ ਇਹ।
ਹਾਂ,
ਬੁਸ਼ ਮੰਨ ਕੇ ਚੱਲੋ ਤੁਸੀਂ ਇੱਕ ਵਾਰੀ ਇਹਨੂੰ ਇਹ ਕਹਿ ਸਕਦੇ ਵੀ ਇਹ ਜਿੰਨਾ ਚਿਰ ਤੁਸੀਂ ਚਾਹੋ ਉਨੀ ਲਾਈਫ ਹੈ ਇਹਦੀ, ਕਿਉਂਕਿ ਇਹਦੇ ਬੁਸ਼ ਘਸਣਗੇ ਬਾਈ।
ਉਨੀ ਲਾਈਫ ਆ।
ਜਿਹੜੇ ਤੁਸੀਂ ਆ ਬੁਸ਼ ਦੇਖ ਰਹੇ ਹੋ, ਜੇ ਜ਼ਿਆਦਾ ਤੋਂ ਜ਼ਿਆਦਾ ਕੀ ਹੋਊਗਾ, ਬੁਸ਼ ਘਸਣਗੇ, ਬੁਸ਼ ਇਹ ਦੁਬਾਰਾ ਲੱਗ ਜਾਣਗੇ। ਇਹਨੇ ਬੁਸ਼ ਲੱਗਣ ਸਾਰ ਨਵੀਂ ਦੀ ਨਵੀਂ ਬਾਈ ਫੇਰ ਬਣ ਜਾਣਾ।
ਹਾਂ, ਨਹੀਂ ਆਪਾਂ ਨੂੰ ਇੱਥੇ ਕਿੱਲ ਪੱਤਰੀਆਂ ਆਈਆਂ, ਕਈ ਕੋਲ ਲਵਾਉਣਾ ਪੈਂਦਾ ਜਾਂ ਘਾਹ ਜਾਂਦਾ, ਹਾਂ, ਸੱਲ ਖੁੱਲਾ ਹੋ ਜਾਂਦਾ।
ਬਹੁਤ ਕੁਝ ਕਰਾਉਣਾ ਪੈਂਦਾ ਬਾਈ। ਹਾਂ ਬਿਲਕੁਲ, ਛੋਟੇ ਛੋਟੇ ਰਹਿ ਜਾਂਦੇ ਨੇ ਘਸ ਘਸ ਕੇ।
ਹੁਣ ਇਹ ਚ ਗੁੱਲਾ ਜਮਾ ਐ ਪੂਰਾ ਪੂਰਾ ਵਾ। ਕੀ ਹਾਲ ਨੇ ਸੱਜਣੋ, ਇਸ ਵਕਤ ਆਪਾਂ ਖੜੇ ਆ gold star Samana. Gold star ਵਾਲਿਆਂ ਨੇ ਇਸ ਵਕਤ ਜੋ ਤੁਹਾਨੂੰ ਚੀਜ਼ਾਂ ਮੈਂ ਦਿਖਾਉਣ ਲੱਗਾ, tractor ਦੀ ਅਸੈਸਰੀ, ਜਿਵੇਂ ਕਾਰਾਂ ਦੀ ਅਸੈਸਰੀ ਹੁੰਦੀ ਆ, ਤਾਂ ਜਦੋਂ ਆਪਾਂ ਕੋਈ ਵੀ tractor ਦਾ ਸ਼ੌਕੀਨ ਜਿਹੜਾ ਬੰਦਾ ਵਾ ਨਵਾਂ tractor ਖਰੀਦਦਾ ਜਾਂ ਪੁਰਾਣਾ tractor ਲੈ ਕੇ ਉਹ ਤੇ ਅਸੈਸਰੀ ਲਾਉਣ ਦੀ ਸੋਚਦਾ, ਤਾਂ ਦੁਕਾਨਾਂ ਲੱਭਦਾ ਵੀ ਕਿੱਥੇ ਕਿੱਥੇ ਜਾਈਏ। ਤੁਹਾਨੂੰ ਇੱਕੋ ਫੈਕਟਰੀ ਦੇ ਵਿੱਚ ਹਰ ਚੀਜ਼ ਦਿਖਾ ਦੇਣੀ ਆ ਕਿ ਵੀ ਕੀ ਕੀ ਇੱਥੇ ਅਸੈਸਰੀ ਜਿਹੜੀ ਆ ਬਣਦੀ ਹੈ। ਨਾਲ ਆਪਣੇ ਹੋਣਗੇ ਬਾਈ ਗੁਰਦੀਪ ਸਿੰਘ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਇਸ ਵਕਤ ਜੇ ਇੱਕ ਤੁਹਾਨੂੰ ਹੋਰ ਵੀ ਦੱਸ ਦਵਾਂ, ਆਫਰ ਵੀ ਚੱਲ ਰਿਹਾ ਵਾ, ਇਹ ਤਕਰੀਬਨ ਮੇਰੇ ਹਿਸਾਬ ਨਾਲ 1 ਮਹੀਨਾ 1.5 ਮਹੀਨਾ ਰਹੂਗਾ ਵਿਸਾਖੀ ਤੱਕ। ਉਹ ਵੀ ਕੀ ਆਫਰ ਆ ਉਹ ਵੀ ਦੱਸਾਂਗੇ। ਤੇ ਬਾਈ ਜੀ ਆਪਾਂ ਕੀ ਕੀ ਲੈ ਕੇ ਆਏ ਆ tractor ਦੀ ਅਸੈਸਰੀ ਦੇ ਵਿੱਚ? ਆਪਾਂ
ਦੱਸੋ, ਸ਼ੁਰੂਆਤ ਦੱਸੋ ਜੀ ਕਿੱਥੋਂ ਕਰੀਏ
ਮੈਂ ਨਾ ਵੀ ਦੇਖ ਕੇ ਐਂ ਲੱਗ ਰਿਹਾ ਵੀ ਪਤਾ ਨਹੀਂ ਕਿੱਧਰੋਂ ਸ਼ੁਰੂ ਕਰੀਏ, ਕਿੱਧਰੋਂ, ਇੰਨਾ ਕੁਝ ਪਿਆ ਵਾ। ਤੇ ਇੱਕ ਖਾਸ ਚੀਜ਼ ਹੋਰ ਵੀ ਜਿਹੜੀ ਅਸੈਸਰੀ ਬਣਾਈ ਆ ਨਾ, ਉਹਦੇ ਵਿੱਚ ਵੀ ਜਾਣੋ ਕਹਿ ਲਓ ਵੀ ਫੰਕਸ਼ਨ ਹੀ ਦਿੱਤੇ ਪਏ ਆ।
ਆਪਾਂ।
ਹੁਣ ਇੱਕ ਹੁੱਕ ਚੱਕ ਲਈਏ, ਇਹਦੇ ਵਿੱਚ ਹੀ ਪਤਾ ਨਹੀਂ ਕਿੰਨੇ ਫੰਕਸ਼ਨ ਹੋਏ ਪਏ ਆ। ਜਿਵੇਂ ਆਪਾਂ ਕਹਿ ਦਿੰਦੇ ਆ tractor ਦੇ ਵਿੱਚ ਫੰਕਸ਼ਨ ਆ, ਗੱਡੀ ਦੇ ਵਿੱਚ, ਜਿਵੇਂ ਆਪਾਂ ਹੁੱਕ ਦੀ ਗੱਲ ਕਰੀਏ ਬਾਈ, ਹਨਾ।
ਸੋ ਚਲੋ ਬਾਈ ਨੇ ਹੁੱਕ ਕਿਹਾ, ਹੁੱਕ ਤੋਂ ਸ਼ੁਰੂ ਕਰਦੇ ਹਾਂ ਬਾਈ।
ਹਾਂ
ਦੇਖੋ, ਸਭ ਤੋਂ ਪਹਿਲਾਂ ਇਹਦੀ ਖਾਸੀਅਤ ਇਹ ਹੈ ਦੇਖੋ ਕਿ ਹੁੱਕਾਂ ਨੇ ਜਿਹੜੀਆਂ ਇਹ ਪਾਊਡਰ ਕੋਟ ਕਰਕੇ, ਸਾਊਂਡ ਬਲਾਸਟ ਤੋਂ ਬਾਅਦ ਪਾਊਡਰ ਕੋਟਿੰਗ, ਉਸ ਤੋਂ ਬਾਅਦ ਭੱਠੀ ਪੇਂਟ, ਉਸ ਤਰ੍ਹਾਂ ਆਪਾਂ ਹੁੱਕ ਤਿਆਰ ਕੀਤੀ ਗਈ ਹੈ।
ਹਾਂ ਹਾਂ
ਇਹ ਕੋਈ ਆਮ ਨਹੀਂ ਹੈਗਾ ਜਿਵੇਂ ਆਪਾਂ ਫੁਹਾਰੇ ਵਾਲਾ ਰੰਗ ਜਾਂ ਮਾਰ ਕੇ ਚਲੋ ਵੀ ਕੰਮ ਚੱਲਦਾ ਕਰਤਾ, ਹਨਾ।
ਹਾਂ, ਚੱਲਦਾ ਜਾ ਕਰਤਾ।
ਤੇ ਉਸ ਤੋਂ ਬਾਅਦ ਬਈ ਬੁਸ਼ਾਂ ਵਾਲੀ ਹੁੱਕ ਹੈ ਇਹ।
ਹਾਂ,
ਬੁਸ਼ ਮੰਨ ਕੇ ਚੱਲੋ ਤੁਸੀਂ ਇੱਕ ਵਾਰੀ ਇਹਨੂੰ ਇਹ ਕਹਿ ਸਕਦੇ ਵੀ ਇਹ ਜਿੰਨਾ ਚਿਰ ਤੁਸੀਂ ਚਾਹੋ ਉਨੀ ਲਾਈਫ ਹੈ ਇਹਦੀ, ਕਿਉਂਕਿ ਇਹਦੇ ਬੁਸ਼ ਘਸਣਗੇ ਬਾਈ।
ਉਨੀ ਲਾਈਫ ਆ।
ਜਿਹੜੇ ਤੁਸੀਂ ਆਹ ਬੁਸ਼ ਦੇਖ ਰਹੇ ਹੋ, ਜੇ ਜ਼ਿਆਦਾ ਤੋਂ ਜ਼ਿਆਦਾ ਕੀ ਹੋਊਗਾ, ਬੁਸ਼ ਘਸਣਗੇ, ਬੁਸ਼ ਇਹ ਦੁਬਾਰਾ ਲੱਗ ਜਾਣਗੇ। ਇਹਨੇ ਬੁਸ਼ ਲੱਗਣ ਸਾਰ ਨਵੀਂ ਦੀ ਨਵੀਂ ਬਾਈ ਫੇਰ ਬਣ ਜਾਣਾ।
ਹਾਂ, ਨਹੀਂ ਆਪਾਂ ਨੂੰ ਇੱਥੇ ਕਿੱਲ ਪੱਤਰੀਆਂ ਆਈਆਂ ਕਈ ਕੋਲ ਲਵਾਉਣਾ ਪੈਂਦਾ ਜਾਂ ਘਾਹ ਜਾਂਦਾ, ਹਾਂ ਸੱਲ ਖੁੱਲਾ ਹੋ ਜਾਂਦਾ।
ਬਹੁਤ ਕੁਝ ਕਰਾਉਣਾ ਪੈਂਦਾ ਬਾਈ। ਹਾਂ ਬਿਲਕੁਲ, ਛੋਟੇ ਛੋਟੇ ਰਹਿ ਜਾਂਦੇ ਨੇ ਘਸ ਘਸ ਕੇ।
ਹੁਣ ਇਹ ਚ ਗੁੱਲਾ ਜਮਾ ਐ ਪੂਰਾ ਪੂਰਾ ਵਾ, ਜਿਵੇਂ ਆਪਣਾ ਹੁੰਦਾ ਡੰਡਿਆਂ ਦੇ ਵਿੱਚ ਹੁੰਦੀਆਂ ਗੁੱਲੀਆਂ ਜਿਹੜੀਆਂ ਵੀ ਕੰਟਰੋਲ ਵਾਲੇ ਦੇ ਵਿੱਚ ਹੁੰਦੀਆਂ, ਵੀ ਪੂਰਾ ਕੰਟਰੋਲ ਚ ਆ, ਵੀ ਟਰਾਲੀ ਨੂੰ ਪੂਰਾ ਵੀ ਹਿੱਲਣ ਨਹੀਂ ਦੇਣਾ ਇਹਨੇ।
ਜੀ ਜੀ, ਨਹੀਂ ਹਿੱਲਣ ਦਿੰਦਾ ਜੀ।
ਹਾਂ
ਤੇ ਬਾਕੀ ਇਹ weight ਵੀ ਅਲੱਗ-ਅਲੱਗ ਵਜਨਾਂ 'ਚ ਅਵੇਲੇਬਲ ਹੈ, ਜਿਵੇਂ ਤੁਸੀਂ ਇਹਦਾ ਦੇਖ ਹੀ ਰਹੇ ਹੋ।
ਹਾਂ,
ਇਹ ਫੁੱਲ ਹੈਵੀ ਹੁੱਕ ਆ ਗਈਆਂ ਬਾਈ। ਇਹ ਦੇਖੋ ਕਿਹੜੀ ਬਾਈ?
ਇੱਕ ਇਹ ਹੁੱਕ ਕਾਹਦੇ ਵਾਸਤੇ ਆ ਬਾਈ? ਆ ਹੁੱਕ।
ਇਹ ਬਾਈ ਆਪਣਾ ਹੁੱਕ ਵਾਲਾ weight ਆ, ਹੁੱਕ ਵਾਲਾ weight ਆ ਬਾਈ ਜਿਹੜਾ ਤੁਸੀਂ ਆਹ ਦੇਖ ਰਹੇ ਹੋ।
ਅੱਛਾ, ਹੁੱਕ ਵਾਲਾ ਵੇਟ। ਓਕੇ ਓਕੇ, ਆ ਵਾ ਪਾਰਟਸ ਦੇ ਵਿੱਚ ਰੱਖਿਆ ਹੋਇਆ।
ਇਹ ਆਪਾਂ ਇਹ ਪਾਰਟਸ ਦੇ ਵਿੱਚ ਰੱਖਿਆ ਹੋਇਆ, ਇਹ ਸਿਰਫ ਜਸਟ ਸਮਝਾਉਣ ਵਾਸਤੇ, ਕਿਉਂਕਿ ਇਹ ਵੀ ਬਾਈ ਜਦੋਂ ਤਿਆਰ ਹੋ ਗਿਆ ਆਪਾਂ ਦੇਖਦੇ ਨਾ ਵੀ ਦਾਣੇ ਜੇ ਰਹਿ ਜਾਂਦੇ ਇਹਦੇ ਉੱਪਰ, ਲੋਹੇ ਦੇ ਉੱਪਰ ਜਦੋਂ ਆਪਾਂ ਤਿਆਰ ਕਰਦੇ ਆ। ਇਹਨੂੰ ਸਾਊਂਡ ਬਲਾਸਟ ਕਰਕੇ ਪਹਿਲਾਂ ਸਾਫ਼ ਕਰਿਆ ਜਾਂਦਾ ਬਾਈ, ਫਿਰ ਪਾਊਡਰ ਕੋਟ ਕਰਕੇ, ਉਸ ਤੋਂ ਬਾਅਦ ਨਾਲ ਦੀ ਨਾਲ ਫਿਰ ਇਹਨੂੰ ਜਿਵੇਂ ਆਪਾਂ ਕਹਿੰਦੇ ਭੱਠੀ ਪੇਂਟ, ਜਿਵੇਂ ਗਰਮ ਕਰਕੇ ਹਨਾ ਜਿਹੜਾ ਰੰਗ ਕੀਤਾ ਜਾਂਦਾ ਇਹਦੇ ਉੱਪਰ, ਉਹ ਹੈ ਜੀ।
ਹਾਂ, ਤੇ ਇੱਥੇ ਇੱਕ ਚੀਜ਼ ਹੋਰ ਆ, ਆਪਾਂ ਇੱਧਰ tractor ਵਾਲੀ ਚੱਲਦੇ ਆ ਬਾਈ। ਆ ਵੇਟ ਦੀ ਗੱਲ ਕਰਦੇ ਸੀਗੇ, ਤੇ ਇਹਦੇ ਵਿੱਚ ਜੇ ਆਪਾਂ ਇੱਥੇ ਇੱਕ ਪਲੇਟ ਦਾ ਵਜਨ ਦੱਸ ਸਕਦੇ ਆ, ਤੇ ਜਿਹੜੇ ਬੰਦੇ ਨੇ ਲਾ ਲਿਆ ਉਹ ਵੀ ਬਾਅਦ ਚ ਦੱਸ ਨਹੀਂ ਸਕਦਾ ਮੇਰੇ ਹਿਸਾਬ ਨਾਲ ਵੀ ਇਹਦੇ ਵਿੱਚ ਵੇਟ ਕਿੰਨਾ ਵਾ।
ਹਾਂਜੀ ਹਾਂਜੀ ਜੀ ਜੀ, ਵਿੱਚ ਹਾਂ ਵਜਨ weight ਕਿੰਨਾ ਇਹੀ ਹੈ। ਇਹਦੀ ਖਾਸੀਅਤ ਇਹੀ ਹੈ ਵੀ 2.5 ਕੁਇੰਟਲ ਤੋਂ ਲੈ ਕੇ ਤੇ 3.5 ਕੁਇੰਟਲ, ਵੈਸੇ 2 ਕੁਇੰਟਲ ਦੇ ਵਿੱਚ ਵੀ ਅਵੇਲੇਬਲ ਹੈਗਾ।
ਹਾਂ,
ਵੀ ਬੰਦਾ ਇਹ ਨਹੀਂ ਜੱਜਮੈਂਟ ਕਰ ਸਕਦਾ ਯਾਰ ਵੀ ਇਹ 'ਚ ਵਜਨ ਕਿੰਨਾ ਹੈ।
ਸਾਈਜ਼ ਇੱਕ ਹੀ ਰਹੂ ਸਾਰੇ ਦਾ, 2.5 ਕੁਇੰਟਲ ਦਾ ਵੀ ਇੱਕ, 3.5 ਦਾ ਵੀ।
ਸਾਈਜ਼ ਸਾਰੀ ਦੇ ਵਿੱਚ ਇੱਕ ਇਹਦਾ ਫਲਾ, ਇਹਦਾ ਫਲਾ ਵੀ ਉਨਾ ਹੀ ਰਹੂ, ਇਹਦੀ ਬਣਾਵਟ ਵੀ ਉਨੀ ਰਹੂ, ਸਾਰਾ ਕੁਝ ਉਵੇਂ ਹੀ ਰਹਿਣਾ ਬਾਈ ਇਹਨੇ।
ਹਾਂ, ਵੀ ਇਹ ਨਹੀਂ ਵੀ ਆਪਾਂ ਨੂੰ ਐਂ ਜੇ ਲੱਗੂ ਵੀ ਚਾਰ ਕੁ ਪਲੇਟਾਂ ਲਾਈ ਫਿਰਦਾ ਵਾ।
ਹਾਂ ਵੀ ਜਿਵੇਂ ਕਹਿ ਦਈਏ ਵੀ 2.5 ਕੁਇੰਟਲ ਵਾਲਾ ਇੰਨਾ ਕਰਿਆ ਗਿਆ ਜੀ, 3 3.5 ਵਾਲਾ ਬਾਹਰ ਚੱਲ ਗਿਆ ਨਾ, ਇਹਨੇ ਇੰਨੇ ਕੁ ਦੇ ਵਿੱਚ ਹੀ ਸਿਮਟ ਜਾਣਾ ਬਾਈ, ਇੱਥੇ ਹੀ ਕਵਰ ਅਪ ਹੋ ਗਿਆ, ਇੱਥੇ ਹੀ ਰਹਿ ਜਾਣਾ ਬਾਈ ਇਹਨੇ।
ਹਾਂ ਹਾਂ, ਅੱਛਾ, ਤੇ ਇਹਦੇ ਵਿੱਚ ਜਿਹੜਾ ਉਹ ਕੀ ਲਾਉਣੇ ਆ ਜਾਂ ਕੀ ਆ ਵੀ ਜਿਹੜਾ ਇੱਥੇ ਪਤਾ ਨਹੀਂ ਲੱਗਦਾ, ਹੁਣ ਤੁਸੀਂ ਵੀ ਨਹੀਂ ਮੈਨੂੰ ਲੱਗਦਾ ਦੱਸ ਸਕਦੇ ਵੀ ਇਹਦੇ ਵਿੱਚ।
ਵੀਰੇ ਖੁਦ ਅਸੀਂ ਨਹੀਂ ਦੱਸ ਸਕਦੇ, ਇਹਦੇ ਵਿੱਚ ਸਪੇਸਰ ਲੱਗੇ ਹੁੰਦੇ ਨੇ।
ਅੱਛਾ ਜੀ,
ਇਹ ਵਜਨ ਦੇ ਦੇਖੋ, ਜਿਹਦਾ ਆਪਾਂ ਪੂਰਾ ਵਜਨ ਲੈਣਾ 3.5 ਕੁਇੰਟਲ, ਉਹ ਸਾਰੀਆਂ ਪਲੇਟਾਂ ਹੋਣਗੀਆਂ ਐਜ਼ it is ਐਵੇਂ ਲੰਬੀਆਂ ਪੂਰੀਆਂ ਭਰਮੀਆਂ।
ਹਾਂ, ਭਰਮੀਆਂ।
ਜੇ ਆਪਾਂ ਵਜਨ ਘਟਾਉਣਾ ਬਾਈ ਤਾਂ ਮੰਨ ਕੇ ਚਲੋ ਇੱਕ ਪਲੇਟ ਛੱਡ ਕੇ ਸਪੇਸਰ ਪਾ ਦਿੰਦੇ ਨੇ।
ਹਾਂ,
ਸਪੇਸਰ ਕੀ ਹੁੰਦਾ, ਬਸ ਉੱਪਰੋਂ ਜੱਜਮੈਂਟ ਤੁਹਾਨੂੰ ਐ ਹੋਊਗੀ ਵੀ ਹਾਂ ਇਹ ਬਿਲਕੁਲ ਉਵੇਂ ਆ, ਬਸ ਇਹਦੇ ਵਿੱਚੋਂ ਕਟਿੰਗ ਹੋਈ ਹੋਈ ਹੁੰਦੀ ਆ ਵੀ ਉਹ ਸਪੇਸਰ ਤੋਂ ਇਹ ਕਹਿ ਸਕਦੇ ਜੱਜਮੈਂਟ ਨਹੀਂ, ਬੰਦਾ ਸਾਹਮਣੇ ਵਾਲਾ ਬੰਦਾ ਖੁਦ ਕੰਪਨੀ ਦੇ ਬੰਦੇ ਤੋਂ ਫਿੱਟ ਕਰਵਾ ਕੇ ਤੁਸੀਂ tractor ਦਾ ਗੇੜਾ ਦੇ ਲਿਆ, ਦੋ ਤਿੰਨ tractor ਖੜਾ ਦਿਓ, ਉਹ ਬੰਦਾ ਵੀ ਨਹੀਂ ਦੱਸ ਸਕਦਾ ਵੀ ਇਹ 'ਚ ਵਜ਼ਨ ਕਿੰਨਾ।
ਵੇਟ ਆ। ਠੀਕ ਹੈ। ਹੁਣ ਤੁਸੀਂ ਖੁਦ ਨਹੀਂ ਦੱਸ ਸਕਦੇ ਵੀ ਇਹਦੇ 'ਚ ਜਾਂ ਵਜਨ
ਮੈਨੂੰ ਖੁਦ ਨਹੀਂ ਪਤਾ ਹਾਂ ਬਾਈ ਵੀ ਇਹਦੇ ਵਿੱਚ ਵਜ਼ਨ ਕਿੰਨਾ, ਪਰ ਇੰਨਾ ਇਹ ਦੱਸ ਰਿਹਾ ਤੁਹਾਨੂੰ ਵੀ 2 ਕੁਇੰਟਲ ਤੋਂ ਲੈ ਕੇ 3.5 ਕੁਇੰਟਲ ਤੱਕ ਜਿਹੜੇ ਵਜ਼ਨ ਵਾਲੇ ਆਪਣੇ ਕੋਲੇ weight ਨੇ ਉਹ ਆਪਣੇ ਕੋਲ ਅਵੇਲੇਬਲ ਨੇ। ਹੁਣ ਇਹ ਨਹੀਂ ਪਤਾ ਵੀ ਕਿਹੜੇ ਤੇ ਕਿਹੜਾ ਲੱਗਿਆ ਹੋਇਆ ਹੈ।
ਕਿਹੜੇ ਤੇ ਕਿਹੜਾ ਲੱਗਾ ਹੋਇਆ, ਇਹ ਵੀ ਤੋਲ ਕੇ ਭੇਜਣੇ ਪੈਂਦੇ ਆ ਵੀ ਕਿੰਨੇ ਕਿੰਨੇ ਵਜਨ ਵਾਲੇ ਆ।
ਹਾਂਜੀ ਹਾਂ, ਹਾਂਜੀ ਹਾਂ,
ਤੇ ਇਸ tractor ਦੇ ਇੱਕ ਦੋ ਚੀਜ਼ਾਂ ਹੋਰ ਲਾਈ ਬੈਠਾ ਬਾਈ।
ਜੀ ਜੀ।
ਇਹ ਟੈਂਕੀ ਲਾਤੀ ਇੱਕ, ਹਨਾ ਬਾਈ?
ਇਹ ਬਾਈ ਇਹ ਤਿਆਰੀ ਹੈ ਹੁਣ ਜਿਵੇਂ ਅੱਗੇ ਮੱਕੀ ਦਾ ਅਚਾਰ ਦਾ ਕੰਮ ਚੱਲਣਾ, ਹੁਣ ਮੱਕੀਆਂ ਬੀਜ ਗਈਆਂ ਮਟਰ ਵਾਲਿਆਂ 'ਚ ਵਾਹਣਾ 'ਚ, ਹੁਣ ਜੇ ਮਟਰ ਟੁੱਟ ਗਏ ਜਾਂ ਕੋਈ ਫਸਲ, ਉਸ ਤੋਂ ਬਾਅਦ ਹੁਣ ਮੱਕੀ ਚੱਲਣੀ ਆ, ਮੱਕੀ ਦੇ ਅਚਾਰ ਵਾਲੀ ਮਸ਼ੀਨ ਚੱਲਣੀ ਆ।
ਹਾਂ,
ਉੱਥੇ ਫਿਰ ਜਦੋਂ ਆਪਾਂ ਵੱਡੇ ਵੱਡੇ tractor ਲੈ ਲਈਏ ਬਈ, ਫਿਰ ਵਾਰੀ ਵਾਰੀ ਆਪਾਂ 20-50 ਲੀਟਰ ਲੈ ਜਾਂਦੇ, ਸੋਹਣੇ ਵੀ ਨਹੀਂ ਲੱਗਦੇ ਹਨਾ, ਕੋਈ ਕੁਛ ਕਰਨਾ ਪੈਂਦਾ ਬੰਪਰ ਵਾਲੀਆਂ ਬਾਈ।
ਉੱਥੇ ਪੰਗੇ ਕਰਨੇ ਪੈਂਦੇ ਜਾਂ ਮਗਰ ਟੈਂਕੀ ਲਾਉਣੀ ਪੈਂਦੀ ਹੈ ਜਾਂ ਬੰਪਰ ਵਾਲੀ ਟੈਂਕੀ, ਤੇ ਉਹ ਜਿਹੜਾ ਲੋਹਾ ਵਿੱਚ ਉਹਦੇ ਜੰਗਾਲ ਵੀ ਬਣ ਜਾਂਦਾ ਮਾੜਾ ਮੋਟਾ, ਖਰਾਬ ਕਰਨਾ, ਹਨਾ?
ਉਹ ਬਾਈ ਹਾਂ, ਉਹਨੇ ਫਿਰ ਪੰਪ ਵਗੈਰਾ ਖਰਾਬ ਕਰ ਦੇਣੇ ਨੇ ਹਨਾ। ਉਹ ਇੱਥੇ ਸਿਸਟਮ ਇਹ ਆ ਬਈ, ਇਹਦੀ ਹੌਲੈਂਡ ਦੇ ਇਕੱਲੇ ਦੀ 65 ਲੀਟਰ ਦੀ ਕਪੈਸਿਟੀ ਜਿਹੜਾ ਨਿਚਲਾ ਟੈਂਕ ਹੈ, ਸਿਰਫ ਹੌਲੈਂਡ ਦੇ tractor ਇਸ ਤਰ੍ਹਾਂ ਜਿਹਦੀ ਮੰਨ ਕੇ ਚੱਲੋ 65 ਲੀਟਰ ਦੀ ਕਪੈਸਿਟੀ ਦੇ ਰਹੇ ਹਾਂ ਅਸੀਂ, ਕਿਉਂਕਿ ਇਹਦੇ ਵਿੱਚ ਜਗ੍ਹਾ ਨਹੀਂ ਇੰਨੀ ਹੈਗੀ ਸੀ, ਜਿੰਨੀ ਕੁ ਜਗ੍ਹਾ ਹੈਗੀ ਸੀ ਇਹਦੀ ਉਨੀ ਕੁ ਅਸੀਂ ਇਹਦੀ ਕਪੈਸਿਟੀ ਬਣਾਤੀ।
ਅੱਛਾ ਜੀ, ਠੀਕ ਹੈ, ਠੀਕ ਹੈ। ਤੇ ਆ ਉੱਪਰ ਇਹ ਵੀ ਸਪੈਸ਼ਲ ਅਲੱਗ ਲਗਾਇਆ, ਇਹ ਇੱਕ ਪਾਸੇ ਹੀ ਲਗਾਇਆ ਕਿ ਦੂਜੇ ਪਾਸੇ ਵੀ ਲਗਾ ਸਕਦੇ?
ਪਲੇਟਫਾਰਮ ਵੀ ਕੰਪਨੀ ਦੇਊਗੀ ਜੀ ਜਿਹੜਾ ਇਹ ਆ। ਨਹੀਂ ਨਹੀਂ, ਇਹ ਦੇਖੋ ਇਹ ਕੰਪਨੀ ਵੱਲੋਂ ਸਿਰਫ ਇਹ ਤੁਹਾਡੀ ਇਹਦੀ ਸੇਫਟੀ ਵਾਸਤੇ ਲਾ ਲਓ।
ਸੇਫਟੀ ਵਾਸਤੇ ਆ,
ਹਾਂਜੀ ਹਾਂ, ਇਹ ਉਹਦੇ ਵਾਸਤੇ ਦਿੱਤਾ ਗਿਆ। ਤੇ ਜਿਵੇਂ 65 ਲੀਟਰ ਤੁਹਾਨੂੰ ਇਹਦਾ ਦੱਸਦਾ, ਅਪਰੋਕਸੀਮੇਟ ਮੰਨ ਲਓ 55 ਲੀਟਰ ਉੱਪਰ ਲਾ ਲਓ, 120 ਲੀਟਰ ਤੇਲ ਆਪਾਂ ਇੱਕ ਹੌਲੈਂਡ ਦੇ ਵਿੱਚ ਕੈਰੀ ਕਰ ਰਹੇ ਹਾਂ।
ਕੈਰੀ ਕਰ ਰਹੇ ਆ।
ਤੇ ਇਹ ਡੀਜ਼ਲ ਟੈਂਕ ਆ ਬਈ ਫੁੱਲ ਹੈ, ਉੱਪਰਲਾ ਮੰਨ ਕੇ ਚਲੋ ਘਟ ਗਿਆ, ਇੱਥੋਂ ਜਿਹੜਾ ਪੰਪ ਆਪਾਂ ਸੁੱਚ ਤੋਂ ਕੰਮ ਲੈਣਾ, ਦੇਖੋ ਸੁੱਚ ਆਪਾਂ ਜੀ ਚਲਾ ਦੀ, ਇਹਨੇ ਜਦੇ ਚੱਲ ਪੈਣਾ। ਆਹ ਜਿਹੜਾ ਤੇਲ ਹੈ ਸਾਰੀ ਸਪਲਾਈ ਵੀਰੇ ਦੀ ਇਸ ਟੈਂਕੀ ਦੇ, ਜਦੋਂ ਆਪਣੀ ਉਹਨੇ ਮੀਟਰ ਨੇ ਦੱਸਤਾ ਭਾਈ ਵੀ ਹੁਣ ਟੈਂਕ ਫੁੱਲ ਆ, ਉਹ ਇਹਨੂੰ ਬੰਦ ਕਰ ਦਿਓ।
ਇਸ ਟੈਂਕੀ ਚੱਲ, ਉਹਨੂੰ ਬੰਦ ਕਰ। ਅੱਛਾ, ਵੀ ਇਹਦੇ ਉਹ ਸਪਲਾਈ ਵੈਸੇ ਉਵੇਂ ਨਹੀਂ ਦਿੱਤੀ, ਸਿਰਫ ਇਹਦੇ ਟੈਂਕੀ ਨੂੰ ਦੇਤੀ ਆ ਵੀ ਟੈਂਕੀ
ਟੈਂਕੀ ਨੂੰ ਹੀ ਦਿੱਤੀ ਹਾਂ ਟੈਂਕੀ, ਕਿਉਂਕਿ ਇਹਦੇ ਵਿੱਚ ਸਿਸਟਮ ਕੀ ਆ ਬਾਈ, ਕਈ ਕਹਿੰਦੇ ਨੇ ਵੀ ਜੇ ਆਪਾਂ ਬਾਹਰੋਂ ਕਿਤੋਂ ਐਵੇਂ ਸਪਲਾਈ ਲੈਂਦੇ ਆ ਪੰਪ ਨੂੰ ਤਾਂ ਵੀ ਪੰਪ ਖਰਾਬ ਹੋ ਸਕਦਾ ਇਸ ਤਰ੍ਹਾਂ, ਆਪਾਂ ਉਹ ਸਿਸਟਮ ਹੀ ਨਹੀਂ ਰੱਖਿਆ ਬਾਈ, ਆਪਾਂ ਇਹੀ ਤੇਲ ਚੱਕ ਕੇ ਇਹਦੇ ਵਿੱਚ ਰੱਖਤਾ।
ਰੱਖਿਆ ਹੀ ਨਹੀਂ।
ਹੁਣ ਪੰਪ ਨੇ ਐਜ਼ it is ਉਵੇਂ ਵਰਕ ਕਰਨਾ।
ਇਹਦਾ ਕੋਈ ਝੰਜਟ ਨਹੀਂ ਰਹਿ ਗਿਆਗਾ, ਕੋਈ ਕਨੈਕਸ਼ਨ ਜ਼ਿਆਦਾ ਪੈਪ ਨਹੀਂ ਹੈਗੇ, ਸਿਰਫ ਇੱਕ ਪੈਪ ਦਿੱਤਾ ਤੇ ਬਸ ਗੱਲ ਖਤਮ,
ਇੱਕ ਪਾਈਪ ਆ ਵੀਰੇ, ਇਹ ਤੁਸੀਂ ਟੈਂਕੀ ਤੁਸੀਂ ਘਰੇ ਲਿਜਾ ਕੇ ਫਿੱਟ ਕਰ ਸਕਦੇ, ਜਿਵੇਂ ਸਿੰਪਲ ਸਿਸਟਮ ਕਰਤਾ।
ਸਿੰਪਲ ਤਰੀਕਾ।
ਹਾਂਜੀ ਬਾਈ,
ਠੀਕ ਆ। ਤੇ ਇੱਧਰ 969 ਤੇ ਆ ਮਡਗਾਰਡ।
969 ਤੇ ਹਾਂ ਬਾਈ ਇਹਦੇ ਮਗਰਾਟ ਨੇ। ਹੁਣ ਕਈ ਵੀਰੇ ਆਪਣੇ ਜਿਹੜੇ ਦਰਸ਼ਕ ਭਾਈ ਨੇ, ਕਿਸਾਨ ਵੀਰੇ ਸੋਚ ਰਹੇ ਹੋਣੇ ਖਾਨੀ ਇਹਦੇ ਵੀ ਆਪਾਂ ਟੈਂਕ ਲਾ ਕੇ ਦੇਵਾਂਗੇ, ਤਾਂ ਬਾਈ ਇਹਦੇ ਸਪੇਸ ਨਹੀਂ ਹੈਗੀ।
ਅੱਛਾ ਜੀ,
ਇਹਦੇ ਆਪਾਂ ਤੁਹਾਨੂੰ ਦਿਖਾ ਵੀ ਦਿੰਦੇ ਹਾਂ, ਦੇਖੋ ਜਿਵੇਂ ਜਿੱਥੇ ਚੀਜ਼ਾਂ ਲੱਗਣੀਆਂ ਨੇ, ਦੇਖੋ ਇੱਥੇ ਇਹਦੇ ਸਪੇਸ ਨਹੀਂ ਹੈਗੀ ਬਾਈ।
ਹਾਂ ਠੀਕ ਹੈ।
ਅਦਰਵਾਈਜ਼ ਕੰਪਨੀ gold star company ਦੀ ਇਹ ਮਨਸ਼ਾ ਤਾਂ ਇਹ ਆ ਵੀ ਜਿੰਨਾ ਸਾਤੋਂ ਪੋਸੀਬਲ ਹੋਵੇ, ਜਿਹੜੀ ਚੀਜ਼ ਅਸੀਂ ਇੱਕ tractor ਦੀ ਫੈਸਿਲਿਟੀ ਕਰਤੀ ਉਹ ਸਾਰਿਆਂ ਦੀ ਕਰਦੀ ਏ
ਜਾਣੀ ਕਿ ਵਾਹ ਤਾਂ ਹਜੇ ਵੀ ਲਾਈ ਜਾਂਦੇ ਹੋਵੋਗੇ।
ਬਾਈ। ਕੋਸ਼ਿਸ਼ ਦੇਖੋ, ਕੋਸ਼ਿਸ਼ ਜਾਰੀ ਆ, ਪਰ ਇਹਦੇ ਐਕਸਪੈਂਸਿਸ ਬਹੁਤ ਪੈ ਜਾਣਗੇ ਬਾਈ, ਕਿਉਂਕਿ ਇਹਦੇ ਨਾਲ ਮੋੜ ਘੋੜ ਕਾਫੀ ਨੇ। ਜੇ ਆਪਾਂ ਇਹਦੇ ਸਾਂਚਿਆਂ ਦੇ ਹਿਸਾਬ ਨਾਲ ਲਾਇਆ ਜਾਵੇ ਇਹਦਾ ਬਹੁਤ ਜ਼ਿਆਦਾ ਐਕਸਪੈਂਸਿਵ ਆ ਜਾਊ।
ਹਾਂਜੀ,
ਫਿਰ ਉੱਥੇ ਜਾ ਕੇ ਫਿਰ ਇੱਕ ਸ਼ਬਦ ਬਣਿਆ ਜਾਂਦਾ ਲੁੱਟ, ਫਿਰ ਕਸਟਮਰ ਕਹਿੰਦਾ ਯਾਰ ਕੰਪਨੀਆਂ ਲੁੱਟਦੀਆਂ ਨੇ।
ਲੁੱਟਦੀਆਂ।
ਫਿਰ ਆਪਾਂ ਦੇਖੋ ਉਹ ਲੁੱਟ ਵਾਲਾ ਕੰਮ ਹੀ ਨਹੀਂ ਕਰਦੇ ਆਪਾਂ, ਜਿਹਦੇ ਵਿੱਚ ਆਪਾਂ ਨੂੰ ਪਤਾ ਵੀ ਇੱਥੇ ਜ਼ਿਆਦਾ ਮਾਰਜਿਨ ਜ਼ਿਆਦਾ ਆ, ਸੌਰੀ ਆਪਣਾ ਖਰਚਾ ਜ਼ਿਆਦਾ ਹੋਊਗਾ। ਫਿਰ ਆਪਾਂ ਦੇਖੋ ਚੀਜ਼ ਅੱਜ ਵੇਚ ਰਹੇ ਹਾਂ ਤਾਂ ਉਹਦੇ ਵਿੱਚ ਆਬਵੀਅਸਲੀ ਬਾਈ ਵਾਧੇ ਨੂੰ ਹੀ ਬੈਠੇ ਹਾਂ, ਕੁਛ ਮਾਰਜਨ ਵੀ ਕੱਢਾਂਗੇ। ਫਿਰ ਉੱਥੇ ਜਾ ਕੇ ਕਿਤੇ ਨਾ ਕਿਤੇ ਆਪਾਂ ਇਹ ਕਹਿ ਸਕਦੇ ਹਾਂ ਵੀ ਯਾਰ ਕਸਟਮਰ ਨੂੰ ਜ਼ਿਆਦਾ ਮਹਿੰਗਾ ਪੈ ਜਾਊਗਾ, ਇਸ ਕਰਕੇ ਉਹ ਨਹੀਂ ਸਿਸਟਮ ਕੀਤਾ।
ਬਿਲਕੁਲ ਬਾਈ।
ਇਹ ਆਪਾਂ ਡਿਸਪਲੇ ਵਾਸਤੇ ਲਾਇਆ ਮਡਗਾਰਡ ਕਰਕੇ ਬਾਈ, ਜਿਹੜੇ ਫਰੰਟ ਮਡਗਾਰਡ ਦੇਖ ਲਓ, ਵੇਟ ਲਾਤੇ, ਮਗਰਾਟ ਲਾਤੇ।
ਠੀਕ ਹੈ ਜੀ, ਵੀ ਇਹਦੇ ਮਡਗਾਰਡ ਤੇ ਵੇਟ ਲਾਤੇ ਇਹਦੇ ਵੀ।
ਜਿਹੜੇ ਇਹਦੇ ਮਗਰਾਟ ਨੇ ਬਾਈ, ਇਹ 9 2 24 ਦੇ, ਸੌਰੀ 9 5 24 ਦੇ ਸਾਈਜ਼ 'ਚ ਤੇ 11 2 24 ਦੇ ਸਾਈਜ਼ 'ਚ ਆਪਣੇ ਕੋਲ ਅਵੇਲੇਬਲ ਨੇ।
ਠੀਕ ਹੈ,
4 ਵੀਲ ਡਰਾਈਵ ਟਰੈਕਟਰਾਂ ਵਾਸਤੇ ਹੀ ਆਪਾਂ ਜਿਹੜੇ ਫਰੰਟ ਵੇਟ ਦੇ ਰਹੇ ਹਾਂ ਬਾਈ।
ਠੀਕ ਹੈ ਜੀ।
ਪਲਾਸਟਿਕ ਦੇ ਵੇਟ ਨੇ ਬਾਈ, ਐਨ ਵਧੀਆ ਕੁਆਲਿਟੀ ਦੀ ਪਲਾਸਟਿਕ ਆ, ਕੋਈ ਐ ਕੰਮ ਚਲਾਊ ਨਹੀਂ ਹੈਗੀ।
ਹਾਂਜੀ ਹਾਂਜੀ।
ਪਹਿਲਾਂ ਆਪਾਂ ਫਾਈਬਰ 'ਚ ਵੀ ਬਣਾਈ ਸੀ ਬਾਈ ਇਹ, ਪਰ ਉਹਦੇ ਉਹ ਆਊਟਪੁੱਟ ਨਹੀਂ ਉਹਦੀ ਇੰਨੀ, ਕਿਉਂਕਿ ਫਾਈਬਰ ਇੱਕ ਅਲੱਗ ਜਿਹੀ ਹੈ, ਥੋੜ੍ਹੀ ਜਿਹੀ ਕਿਤੋਂ ਟੁੱਟ ਗਈ ਭੱਜ ਗਈ, ਉਹ ਸਾਰਾ ਪੀਸ ਆਪਾਂ ਨੂੰ ਇੱਕ ਹਿਸਾਬ ਦਾ ਖਤਮ ਹੈ।
ਅੱਛਾ ਜੀ। ਹੂੰ।
ਇਹ ਛੇਤੀ ਟੁੱਟਦੀ ਨਹੀਂ ਹੈਗੇ ਬਾਈ। ਹੁਣ ਤੁਸੀਂ ਇਹਦੀ ਇੱਕ ਚੀਜ਼ ਦੇਖੋ, ਇੱਥੇ ਆਹ ਐਂਗਲ ਤੱਕ ਇਹਨੇ ਮੁੜ ਗਿਆ, ਟਾਇਰ ਇਸ ਤੋਂ ਵੱਧ ਵੀ ਮੁੜ ਸਕਦਾ, ਕੋਈ ਦਿੱਕਤ ਨਹੀਂ, ਇਹਨੇ ਇੱਕ ਲਿਮਟ ਤੇ ਜਾ ਕੇ ਖੜ ਜਾਣਾ।
ਹਾਂ ਹਾਂ, ਖੜ ਜਾਣਾ।
ਹਾਂ, ਬਸ ਇਹ ਚੀਜ਼ਾਂ ਇਹਦੀਆਂ ਖਾਸੀਅਤਾਂ ਨੇ।
ਠੀਕ ਆ ਬਾਈ, ਠੀਕ ਆ।
ਹਾਂਜੀ ਬਾਈ।
ਤੇ ਇਹਨਾਂ ਦਾ ਕੋਈ ਜਿਵੇਂ ਇਹਦਾ weight ਦਾ ਕੋਈ ਰੇਟ ਵਗੈਰਾ?
ਦੇਖੋ ਜੀ ਰੇਟ ਬਾਈ, ਆਪਾਂ ਰੇਟ ਵਾਸਤੇ ਆਪਾਂ ਕੰਟੈਕਟ ਨੰਬਰ ਬੋਲਦੇ ਆ, ਕਿਉਂਕਿ ਜੇ ਆਪਾਂ ਰੇਟ ਇੱਥੇ ਹੀ ਰਿਵੀਲ ਕਰਤਾ ਬਈ ਫਿਰ ਆਪਣੀ ਵੀਡੀਓ ਐਂਡ ਤੱਕ ਨਹੀਂ ਸੁਣਨੀ, ਕਿਉਂਕਿ ਜਿਹੜੀ ਚੀਜ਼ ਸੁਣਨੀ ਤੇ ਤਾਂ ਪਤਾ ਹੀ ਲੱਗ ਗਈ ਬਾਈ, ਹਨਾ।
ਅੱਛਾ ਜੀ। ਸੁਣਨੀ ਨਹੀਂ, ਹਾਂ ਗੱਲ ਸਹੀ, ਪਤਾ ਹੀ ਲੱਗ ਗਈ।
7347010051 ਇਹ ਕੰਟੈਕਟ ਨੰਬਰ ਹੈ ਬਾਈ, 7347010051 ਇਹ ਕੰਟੈਕਟ ਨੰਬਰ ਆਪਣਾ ਫਰੰਟ ਵੇਟ ਵਾਸਤੇ, ਫਰੰਟ ਮਡਗਾਰਡ ਵਾਸਤੇ, ਹੁੱਕਾਂ ਵਾਸਤੇ ਤੇ ਡੀਜ਼ਲ ਟੈਂਕਾਂ ਵਾਸਤੇ, ਇਹ ਚੀਜ਼ਾਂ ਵਾਸਤੇ ਆਪਣਾ ਜਿਹੜਾ ਕੰਟੈਕਟ ਨੰਬਰ, ਆਪਣਾ ਇੱਕ ਹੈਲਪਲਾਈਨ ਨੰਬਰ ਦਿੱਤਾ ਹੋਇਆ।
ਹੂੰ।
ਤੁਸੀਂ ਵਰਕਿੰਗ ਆਵਰਸ ਨੇ ਜਿਵੇਂ 9 ਵਜੇ ਤੋਂ ਲੈ ਕੇ 6 ਵਜੇ ਤੱਕ ਤੁਸੀਂ ਕਾਲ ਕਰ ਸਕਦੇ ਹੋ, ਆਪਾਂ ਇੱਥੇ ਅਵੇਲੇਬਲ ਆ, ਤੁਹਾਨੂੰ ਹਰੇਕ ਪ੍ਰੋਪਰ ਜਿਹੜੀ ਜਾਣਕਾਰੀ ਦਿੱਤੀ ਜਾਊਗੀ ਬਾਈ।
ਠੀਕ ਹੈ ਜੀ।
ਸੋ ਇਹਨਾਂ ਦਾ ਵੀ ਤੁਹਾਨੂੰ ਇੱਥੇ ਵੀ ਦੱਸ ਦਈਏ ਕਿ ਆਪਾਂ ਬਾਈ ਇਹਦੇ ਵਿੱਚ ਵੀ ਡੀਲ ਕਰ ਰਹੇ ਹਾਂ।
ਅੱਛਾ ਜੀ।
ਇਹ ਜਿਹੜੇ ਪਿਛਲੇ ਰੀਅਰ ਵੇਟ ਆ ਗਏ ਟਰੈਕਟਰ ਦੇ ਪਿਛਲੇ ਟਾਇਰਾਂ ਨੂੰ ਲੱਗਦੇ ਨੇ
ਹੂੰ। ਇਹ ਆਪਾਂ ਕਿਹੜੇ ਕਿਹੜੇ ਟਰੈਕਟਰਾਂ ਦੇ ਤਿਆਰ ਕਰ ਰਹੇ ਹਾਂ ਹੁਣ ਤੱਕ?
ਇਹ ਬਈ ਆਲਮੋਸਟ ਤੁਹਾਨੂੰ ਸਹੀ ਗੱਲ ਇਹ ਆਪਣੇ ਕੋਲ ਮਿਲ ਹੀ ਜਾਂਦੇ ਨੇ। ਜੌਨ ਡੀਅਰ ਦੇ ਵੀ ਹੈਗੇ ਨੇ ਆਪਣੇ ਕੋਲੇ, ਜਿਵੇਂ ਆਪਾਂ ਕਹਿ ਦਈਏ ਹੌਲੈਂਡ ਵਗੈਰਾ ਵਾਲੇ, ਇਹ ਤਾਂ ਜਾਈ ਹੋ ਜਾਂਦੇ ਨੇ ਅਪਰੋਕਸੀਮੇਟ ਦੇ, ਕਿਉਂਕਿ ਟਾਇਰ ਦਾ ਸਾਈਜ਼ ਦਾ ਜਿਵੇਂ ਪਿਛਲੇ ਦਾ ਟਾਇਰ ਸਾਈਜ਼ ਦੇ ਹਿਸਾਬ ਨਾਲ ਹੀ ਹੁੰਦਾ ਇਹ ਆ ਹੀ ਜਾਂਦੇ ਨੇ ਲਗਭਗ ਜੀ।
ਹੂੰ। ਹਾਂ ਹਾਂ ਹਾਂ।
ਇਹ 40, ਇਹਦਾ ਅਪਰੋਕਸੀਮੇਟ ਵਜਨ 40 ਕਿਲੋ ਦੇ ਕਰੀਬ ਹੁੰਦਾ ਬਾਈ।
ਠੀਕ, ਠੀਕ ਹੈ ਜੀ।
ਹਾਂਜੀ ਬਾਈ।
ਤੇ ਇਹ ਟੈਂਕੀਆਂ ਜਿਹੜੀਆਂ ਬਈ, ਆਪਾਂ ਟੈਂਕੀਆਂ ਕਿੰਨੇ ਕਿੰਨੇ ਲੀਟਰ ਦੀਆਂ ਬਣਾਉਣੇ ਆ?
ਦੇਖੋ ਬਾਈ, ਹੌਲੈਂਡ ਦੀ ਤੁਹਾਨੂੰ ਮੈਂ ਦੱਸਿਆ ਸੀ ਵੀ 65 ਲੀਟਰ, ਉਹ ਸਪੈਸ਼ਲ ਹੌਲੈਂਡ ਵਾਸਤੇ ਹੀ ਸੀ।
ਹਾਂ।
ਹੁਣ ਇਹ ਆ ਗਈ ਬਾਈ ਨੋਵੋ ਦੀ, ਜਿਹੜੀ ਇੱਧਰਲੀ ਹੈ।
ਠੀਕ ਹੈ। ਹਾਂਜੀ।
ਇਹਦੀ ਕਪੈਸਿਟੀ ਹੋਊਗੀ ਬਾਈ ਵੈਸੇ 90 ਲੀਟਰ ਦੀ ਕਪੈਸਿਟੀ ਹੈ, ਪਰ ਆਪਾਂ ਘੱਟ ਤੋਂ ਘੱਟ ਵੀ ਲਾਈਏ ਤਾਂ 80 ਲੀਟਰ ਤਾਂ ਹੈਗੀ ਹੋਏਗੀ, ਤੇ 55-60 ਲੀਟਰ ਕਪੈਸਿਟੀ tractor ਦੀ ਆਪਦੀ ਹੁੰਦੀ ਹੈ।
ਹੈਗੀ ਆ। ਹੂੰ।
ਤਾਂ ਮੰਨ ਕੇ ਚਲੋ 150 ਲੀਟਰ ਤੇਲ ਹੋ ਗਿਆ। ਸੇਮ ਐਜ਼ it is by John Deere ਚ ਆ ਗਏ।
ਠੀਕ, ਠੀਕ ਆ।
ਇਹ ਆ ਗਏ ਦੇਖੋ ਮਹਿੰਦਰਾ ਨੋਵੋ ਹੋ ਗਿਆ ਜਿਹੜਾ 605 ਵੀ ਹੈ ਅਰਜਨ, ਤੇ ਨੋਵੋ 655 755 ਜਿਹੜੇ CRD ਨੇ ਉਹਨਾਂ ਦੇ ਉੱਪਰ ਵੀ, ਤੇ ਆ ਜਿਹੜਾ ਜੌਨ ਡੀਅਰ ਦੇ ਮਾਡਲ ਨੇ ਬਈ ਨਵੇਂ ਪੁਰਾਣੇ ਮਾਡਲ ਉਹਨਾਂ ਦੇ ਉੱਪਰ ਲੱਗੀ ਜਾ ਰਹੀਆਂ ਨੇ।
ਹਾਂ।
ਇਹਨੂੰ ਲਾ ਕੇ ਤੇ ਉਹਦੀ ਜਿਹੜੀ ਪਿੱਛੇ ਟੈਂਕੀ ਦਿੱਤੀ ਹੁੰਦੀ ਆ 150 ਲੀਟਰ ਤੇਲ ਇਹ 'ਚ ਹੋ ਜਾਂਦਾ।
ਠੀਕ ਆ।
ਇੱਕ ਵਾਰੀ ਤੇਲ ਭਰਾ ਲਓ ਭਰਾਵੋ, ਸ਼ਾਮ ਤੱਕ ਤੁਹਾਨੂੰ ਮੁੜ ਕੇ ਪੈਟਰੋਲ ਪੰਪ ਤੇ ਜਾਣ ਦੀ ਨਹੀਂ ਲੋੜ, ਨਾ ਕਿਸੇ ਲਾਣੇਦਾਰ ਨੂੰ ਫੋਨ ਕਰਨ ਦੀ ਲੋੜ, ਨਾ ਛੋਟੇ ਭਾਈ ਨੂੰ, ਨਾ ਸੀਰੀ ਨੂੰ, ਕਾਹਨੂੰ ਤੰਗ ਕਰਦੇ ਯਾਰ ਕਿਸੇ ਨੂੰ, ਹਨਾ, ਇੱਕੋ ਵਾਰੀ 'ਚ ਨਿਬੜ ਜਾਣਾ ਕੰਮ।
ਜਾਣ ਦੀ ਲੋੜ ਨਹੀਂ, ਕੈਨਾ ਚੱਕਣ। ਹਾਂ, ਸਹੀ ਸਹੀ ਗੱਲ ਆ। ਤੇ ਬਾਈ ਇੱਕ ਚੀਜ਼ ਹੋਰ ਦੱਸੀ, ਜਿਵੇਂ ਜੌਂਡੀਅਰ ਦੀ ਗੱਲ ਕੀਤੀ ਹੈ, ਕਿਉਂਕਿ ਜੌਂਡੀਅਰ ਦੇ ਵੀ ਮਟੀਰੀਅਲ ਜਿਹੜਾ ਆਉਂਦਾ ਵੀ ਸੇਮ ਮਟੀਰੀਅਲ ਹੀ ਇਹ ਹੈਗਾ ਜਾਂ?
ਹਾਂਜੀ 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 ਵੀਰੇ, ਇਹ ਤੁਹਾਨੂੰ ਇਹ ਆਪਾਂ ਸ਼ੁਰੂ ਚ ਕਹਿ ਪੁਰਾਣੀਆਂ ਵੀਡੀਓਜ਼ ਦੇਖ ਲਿਓ ਆਪਣੀਆਂ ਕੱਢ ਕੇ, ਆਪਾਂ ਇੱਕੋ ਗੱਲ ਕਰਦੇ ਹੁੰਦੇ ਆ ਬਾਈ, ਕੁਆਲਿਟੀ ਦੇ ਵਿੱਚ ਕੰਪਰੋਮਾਈਜ਼ ਨਹੀਂ।
ਹਾਂ
ਦੇਖੋ, ਜਿੱਥੇ ਆਪਾਂ ਕੁਆਲਿਟੀ ਦੇ ਵਿੱਚ ਕੰਪਰੋਮਾਈਜ਼ ਕਰਾਂਗੇ, ਉੱਥੇ ਫਿਰ ਆਪਾਂ ਰੇਟ 'ਚ ਵੀ ਕੰਪਰੋਮਾਈਜ਼ ਕਰ ਲੈਂਦੇ ਆ। ਇਹ ਗੱਲ ਯਾਦ ਰੱਖਿਓ, ਰੇਟ ਦੇ ਵਿੱਚ ਕੰਪਰੋਮਾਈਜ਼ ਹਮੇਸ਼ਾ ਉੱਥੇ ਹੋਊਗਾ ਜਿੱਥੇ ਕੁਆਲਿਟੀ ਦੇ ਵਿੱਚ ਕੰਪਰੋਮਾਈਜ਼ ਹੋਊਗਾ।
ਬਿਲਕੁਲ, ਕੁਆਲਿਟੀ ਹੋ ਗਿਆ। ਹਾਂ
ਦੇਖੋ, ਜੇ ਆਪਾਂ ਕੋਈ ਚੀਜ਼ ਸੇਲ ਕਰ ਰਹੇ ਹਾਂ ਤਾਂ ਆਪਾਂ ਕਹਿ ਕੇ ਜਿਹੜੀ ਚੀਜ਼ ਵੇਚ ਰਹੇ ਹਾਂ ਤਾਂ ਉਹਦੀ ਕਿਤੇ ਨਾ ਕਿਤੇ ਜਾ ਕੇ ਜਿਹੜੀ ਕੁਆਲਿਟੀ ਦੇ ਨਾਲ ਸਿੱਧਾ ਸੰਬੰਧ ਹੁੰਦਾ ਉਹਦਾ। ਵੀ ਆਪਾਂ ਇਹ ਕਹਿ ਸਕਦੇ ਹਾਂ ਵੀ ਜਿੰਨਾ ਕੁ ਮਿੱਠਾ ਪਾਇਆ ਹੋਇਆ ਉਨਾ ਕੁ ਆਪਾਂ ਨੂੰ ਲੱਗੂਗਾ ਵੀ ਹਾਂ ਹੈਗਾ।
ਠੀਕ ਹੈ, ਹਾਂ ਲੱਗੂਗਾ ਜੀ, ਲੱਗੂਗਾ ਬਿਲਕੁਲ ਬਾਈ।
ਆਫਰ ਬਾਈ, ਇਹਨਾਂ ਵਾਸਤੇ ਆਫਰ ਵੀ ਦੱਸ ਦਿੰਦੇ ਹਾਂ ਤੁਹਾਨੂੰ, ਆਜੋ।
ਹਾਂਜੀ
ਆਹ ਬਾਈ ਫਰੰਟ ਹੁੱਕ ਵਾਲੇ ਵੇਟ ਨੇ, ਇਹਨਾਂ ਵਾਸਤੇ ਆਫਰ ਹੈ 2000 ਤੋਂ ਲੈ ਕੇ 5000 ਰੁਪਏ ਤੱਕ ਦਾ ਡਿਸਕਾਊਂਟ ਮਿਲੂਗਾ।
ਠੀਕ ਹੈ।
ਪਰ ਮਿਲੂਗਾ ਕਿਵੇਂ? ਜਦੋਂ ਤੁਸੀਂ ਸਾਡੀ ਲੋਕੇਸ਼ਨ ਤੇ ਪਹੁੰਚ ਗਏ ਬਾਈ, ਜਾਂ ਤੁਸੀਂ ਆਨਲਾਈਨ ਆਰਡਰ ਕਰਤਾ, ਫੋਨ ਤੇ ਤੁਸੀਂ ਪੇਮੈਂਟ ਪਾਤੀ, ਤਾਂ ਤੁਹਾਨੂੰ ਸਾਡੇ ਜਿਹੜੇ ਵਰਕਰ ਨੇ ਵੀਡੀਓ ਕਾਲ ਦੇ ਉੱਪਰ ਤੁਹਾਡੇ ਐਂ ਖੰਡਾ ਦੇਣਗੇ ਵਾਊਚਰ।
ਹਾਂਜੀ। ਅੱਛਾ ਜੀ।
ਜਿਹੜਾ ਵਾਊਚਰ ਨੂੰ ਹੱਥ ਲਾਈ ਜਾਣਗੇ ਵੀ ਕਿਹੜਾ ਖੋਲੀ, ਜਿਹੜਾ ਵਾਊਚਰ ਖੁਲਾਉਣਾ ਉਹਨੂੰ ਸਕ੍ਰੈਚ ਕਰ ਦਾਂਗੇ ਬਾਈ। 2000 ਤਾਂ 101% ਨਿਕਲੂਗਾ ਹੀ ਨਿਕਲੂਗਾ, ਇਹ ਤਾਂ ਸਾਡੇ ਹਰੇਕ ਵਾਊਚਰ ਦੇ ਵਿੱਚ ਹੈਗੇ ਹੀ ਆ।
ਹਾਂ,
ਤੁਹਾਡੀ ਕਿਸਮਤ ਹੈ ਬਾਈ, 5000 ਵਾਲਾ ਵੀ ਹੱਥ ਲੱਗ ਸਕਦਾ ਤੁਹਾਡੇ,
ਤੇ ਹੁਣ ਇੱਥੇ ਵੀਰੇ ਇੱਕ ਗੱਲ ਹੋਰ ਵੀ ਕਹਿ ਦੇਣੀ ਹੈ, ਕਿਸਾਨਾਂ ਨੇ ਕਹਿ ਦੇਣਾ ਵੀ 5000 ਵਾਲਾ ਤਾਂ ਇੱਕ ਅੱਧਾ ਰੱਖਿਆ ਹੋਊਗਾ ਵਿੱਚ।
3 ਵਾਲਾ ਵੀ, 4 ਵਾਲਾ ਵੀ। ਹਾਂਜੀ, ਨਾ ਨਾ ਵੀਰੇ, ਇਹ ਮੈਂ ਦੱਸਦਾ, ਸਾਡੇ ਪਿਛਲੇ ਕਸਟਮਰ ਹੈਗੇ ਨੇ ਸਾਡੇ ਕੋਲ, ਅਸੀਂ ਪਹਿਲਾਂ ਵੀ ਆਫਰ ਚਲਾਇਆ ਸੀ, ਉਹਦੇ ਵਿੱਚ ਵੀ ਬਥੇਰੇ ਸੀ ਜਿਹਨੂੰ 5-5000 ਵਾਲੇ ਨਿਕਲੇ ਨੇ ਬਾਈ।
ਹਾਂਜੀ ਹਾਂ। ਅੱਛਾ ਜੀ,
ਬਾਕੀ ਜੇ ਕੋਈ 5000 ਵਾਲਾ ਬਾਈ ਦੇਖ ਵੀ ਰਿਹਾ ਤਾਂ ਵੀਡੀਓ ਦੇ ਬਾਈ ਦੇ ਕਮੈਂਟ ਜ਼ਰੂਰ ਕਰ ਦਿਓ, ਕਿਉਂਕਿ ਅਗਲੇ ਨੂੰ ਲੱਗੇ ਵੀ ਹਾਂ ਯਾਰ ਹੈਗਾ ਸੀ, ਵੀ ਕਿਤੇ 2-2000 ਵਾਲੀ ਚੱਕਦਾ ਕੰਮ ਨਾ ਬਈ, ਵੀ 5 ਵਾਲਾ ਨਾ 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 ਇਸ ਤਰ੍ਹਾਂ ਨਿਕਲੇ ਕਿਸੇ।
ਕਮੈਂਟ ਜ਼ਰੂਰ ਕਰਿਓ। ਹਾਂ, ਪਤਾ ਲੱਗੇ ਵੀ ਇਹ ਨਾ ਹੋਵੇ ਵੀ ਇਹ 2-2000 ਵਾਲਾ ਰੱਖੀ ਬੈਠੇ ਹੋਣ। ਹਾਂ, ਵੀ 5000 ਵਾਲਾ ਇੱਕ ਵਾਰ ਸ਼ੋਸ਼ਾ ਜਿਹਾ ਬਣਾ ਕੇ ਛੱਡਤਾ ਹੋਵੇ ਵੀ ਬਾਈ ਉਹ ਨਿਕਲੇ ਹੀ ਕਿਸੇ ਨੂੰ ਨਾ।
ਉਹ ਮੈਂ ਤੁਹਾਡੀ ਗੱਲ ਸਮਝ ਗਿਆ, ਇਸ ਤਰ੍ਹਾਂ ਦਾ ਬਾਈ ਕੋਈ ਸਿਸਟਮ ਨਹੀਂ, ਐਵੇਂ ਆਪਣੇ ਇਹਦੇ ਵਿੱਚ ਆ ਬਾਈ।
ਹਾਂ, ਤੇ ਠੀਕ ਆ, ਇਹਦੇ ਵਿੱਚ ਇਹ ਆ ਆਫਰ ਜਿਹੜਾ ਇਹ ਕੂਪਨ ਵਾਲਾ ਹੀ ਹੈ ਜਾਂ ਕੋਈ ਹੋਰ ਆਫਰ ਵੀ ਹੈ ਇਹ?
ਨਹੀਂ ਨਹੀਂ, ਇਹੀ ਆਫਰ ਆ ਬਾਈ, ਇਹੀ ਆਫਰ ਹੈ, ਕਿਉਂਕਿ ਇਸ ਤੋਂ ਪਹਿਲਾਂ ਵੈਸੇ ਤੁਹਾਨੂੰ ਦੱਸ ਦਈਏ ਬਾਈ, ਇਹ ਵੀ ਇੱਕ ਵਿਸਾਖੀ ਆ ਰਹੀ ਆ ਹਨਾ।
ਅੱਛਾ ਅੱਛਾ, ਇਹੀ ਆ। ਹਾਂ
ਵਿਸਾਖੀ ਵੇਲੇ ਦੇਖੋ ਸਾਰੇ ਫਸਲਾਂ ਆਲਮੋਸਟ ਆਪਾਂ ਆਪਣੇ ਝੋਲੀ ਪੈ ਚੁੱਕੀਆਂ ਹੁੰਦੀਆਂ ਜਾਂ ਪਾਉਣ ਵਾਲੇ ਹੁੰਦੇ ਆ, ਉਦੋਂ ਆਪਾਂ ਇਹ ਚੀਜ਼ ਨੂੰ ਫੋਕਸ ਕਰ ਰਹੇ ਹੁੰਦੇ ਆ ਵਿਸਾਖੀ ਦਾ, ਆਪਾਂ ਤਾਂ ਕਰਕੇ ਆਫਰ ਰੱਖਿਆ ਇਹ।
ਹੂੰ ਠੀਕ ਹੈ।
ਜੇ ਵੈਸੇ ਦੇਖਿਆ ਜਾਵੇ ਤਾਂ ਜਿਹੜੇ ਫਰੰਟ ਵੇਟ ਨੇ, ਇਸ ਤਰ੍ਹਾਂ ਦੀ ਆਈਟਮ ਹੈ ਹੁਣ ਅੱਜ ਦੀ ਘੜੀ ਦੇ ਵਿੱਚ, ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਇਹ ਚੀਜ਼ ਤਾਂ ਕੰਪਨੀ ਤੋਂ ਵੀ ਨਹੀਂ ਪੂਰੀ ਹੋ ਰਹੀ, ਅੱਜ ਦੀ ਘੜੀ ਦੇ ਵਿੱਚ ਇਹ ਸਿਚੁਏਸ਼ਨ ਹੈ।
ਹੂੰ, ਇਹ ਚੀਜ਼ ਮੈਂ ਆਪਾਂ ਜਦੋਂ ਪਿਛਲੀ ਵਾਰ ਵੀਡੀਓ ਪਾਈ ਤੇ ਬਾਈ ਜੀ ਨਾਲ ਗੱਲ ਹੋਈ ਸੀ, ਮਨਜਿੰਦਰ ਜੀ ਨਾਲ, ਬਾਈਆਂ ਦਾ ਆਂਦਾ ਯਾਰਾਂ ਦਾ ਵੇਟ ਵਾਲਾ ਤਾਂ ਬਾਹਲੇ ਫੋਨ ਆਈ ਜਾਂਦੇ ਆ, ਦਾ ਪੂਰਾ ਨਹੀਂ ਆ ਰਿਹਾ ਮਾਲ।
ਜੀ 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 ਜੀ, ਹਾਂਜੀ ਹਾਂ, ਇਹ ਬਾਈ ਹੁਣ ਤੱਕ ਉਹੀ ਚੀਜ਼ ਚੱਲ ਰਹੀ ਆ।
ਠੀਕ ਹੈ।
ਹੁਣ ਤੁਹਾਨੂੰ ਸਹੀ ਗੱਲ ਦੱਸਾਂ, ਜਿਹੜੇ ਹੁਣ ਆਨਲਾਈਨ ਕਸਟਮਰ ਮੰਗਾ ਲੈਂਦੇ ਨੇ, ਕਰ ਰਹੇ ਨੇ ਸਾਨੂੰ, ਉਹਨਾਂ ਨੂੰ ਉਹਨਾਂ ਨਾਲੋਂ ਜ਼ਿਆਦਾ ਪਤਾ ਕੀ ਕਰਦੇ ਨੇ, ਆਨਲਾਈਨ ਆਰਡਰ ਕਰਤਾ, ਆਨਲਾਈਨ ਵਾਲੇ ਵੀ ਸਾਡੇ ਕੋਲ ਖੁਦ ਉਰੇ ਪਹੁੰਚ ਜਾਂਦੇ ਨੇ ਵੀ ਬਾਈ ਯਾਰ ਅਸੀਂ ਤਾਂ ਆਪ ਹੀ ਲੈ ਜਾਂਗੇ ਆ ਕੇ।
ਹਾਂ, ਆਪੇ ਲੈ ਜਾ।
ਇਸ ਤਰ੍ਹਾਂ ਦਾ ਕੰਮ ਹੋਇਆ ਪਿਆ ਵੀ ਇਹਦਾ ਬਹੁਤ ਜ਼ਿਆਦਾ, ਜੇ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ gold star samana ਦੀ ਸਭ ਤੋਂ ਵੱਧ ਜਾਣ ਵਾਲੀ ਆਈਟਮ ਹੈ,
ਇਹਦਾ ਜਿਵੇਂ ਜੇ ਪਿੱਛੇ ਜੇ ਥਾਰ ਵਾਲਿਆਂ ਦੇ ਬਲੈਕ ਚੱਲੀ ਸੀ ਨਾ, ਉਹ ਗੱਲ ਹੋਈ ਪਈ ਆ ਵੀ ਗਾਂਹ ਦੀ ਗਾਂਹ ਵਿਕੀ ਜਾਣ ਵਾਲੀ ਗੱਲ ਆ।
ਉਹੀ ਚੀਜ਼ ਹੈ। ਇਹਦੀ ਖਾਸੀਅਤ ਹੋਰ ਵੀ ਹੈ ਬਈ, ਇਹ ਚੀਜ਼ ਨੂੰ ਪਤਾ ਕਿਉਂ ਜ਼ਿਆਦਾ ਪ੍ਰੈਫਰੈਂਸ ਮਿਲ ਰਹੀ ਹੈ? ਇਹ ਬਾਈ ਤੁਸੀਂ ਆਪਣੀ ਲੋਕੇਸ਼ਨ ਤੇ ਵੀ ਮੰਗਵਾ ਸਕਦੇ ਹੋ, ਜਿਹੜੀ ਮੇਨ ਚੀਜ਼ ਹੈ ਜਿਹਦੇ ਕਰਕੇ ਇਹ ਜ਼ਿਆਦਾ ਡਿਮਾਂਡ 'ਚ ਚੱਲ ਰਿਹਾ।
ਹਾਂ
ਜੇ ਮੰਨ ਕੇ ਚਲੋ ਹੁਣ ਮੇਰਾ ਸ਼ਹਿਰ ਸਮਾਣਾ, ਮੈਂ ਮੰਗਾਉਣਾ ਤਾਂ ਸਮਾਣੇ ਕਿਸੇ ਟਰਾਂਸਪੋਰਟਰ ਦੇ ਕੋਲ ਜਿੱਥੇ ਬਲਕ ਦੇ ਵਿੱਚ ਸਮਾਨ ਉਤਰਦਾ, ਉੱਥੇ ਆਪਣੇ ਕੋਲੇ ਪਹੁੰਚ ਜਾਣਾ ਇਹਨੇ।
ਹੂੰ ਠੀਕ ਹੈ।
ਜੇ ਮੰਨ ਕੇ ਚਲੋ ਹੁਣ ਤੁਸੀਂ ਫਿਰੋਜ਼ਪੁਰ ਸਾਈਡ ਤੋਂ ਆਏ ਹੋ, ਤਾਂ ਤੁਸੀਂ ਫਿਰੋਜ਼ਪੁਰ ਦੇ ਵਿੱਚ ਕਿਸੇ ਮੰਨ ਕੇ ਤਹਿਸੀਲਾਂ ਹੋ ਗਈਆਂ, ਜਿਵੇਂ ਸਬ ਡਿਵੀਜ਼ਨਾਂ ਹੋ ਗਈਆਂ, ਉੱਥੇ ਕੋਈ ਸ਼ਹਿਰ ਆ ਤੁਹਾਡਾ, ਸ਼ਹਿਰ ਦੇ ਵਿੱਚ ਜਿੱਥੇ ਬਲਕ ਦੇ ਵਿੱਚ ਸਮਾਨ ਪਹੁੰਚਦਾ, ਉੱਥੇ gold star samana ਤੁਹਾਡੀ ਪਹੁੰਚ ਕਰ ਦੂਗਾ।
ਹਾਂ ਪਹੁੰਚ ਕਰ ਦੂਗਾ।
ਹਾਂ, ਪਰ ਜਿਹੜਾ ਫਰਾਈਟ ਚਾਰਜੇਸ ਹੋਣਗੇ, ਜਿਹੜਾ ਵੀ ਕਿਰਾਇਆ ਹੋਊਗਾ, ਉਹ ਵੀਰੇ ਕਸਟਮਰ ਦਾ ਹੋਊਗਾ।
ਹਾਂਜੀ, ਉਹ ਤਾਂ ਉਹਦਾ ਹੀ ਹੋਊਗਾ ਬਿਲਕੁਲ।
ਹਾਂ, ਕਿਉਂਕਿ ਇਹ ਚਲੋ ਇਹ ਤਾਂ ਬਿਹਾਰੀ ਗੱਲ ਹੈ ਇੱਕ, ਹਨਾ,
ਹਾਂ, ਉਹ ਤਾਂ ਚਲੋ ਉਦੋਂ ਜ਼ਿਆਦਾ ਖਰਚਾ ਅਗਲੇ ਨੂੰ ਆਉਣ ਜਾਣ ਦਾ ਪੈ ਜਾਂਦਾ ਤੇ ਕਿੱਥੇ ਘਰੇ ਚੀਜ਼ ਮਿਲ ਜਾਣੀ।
ਖਰਚ ਆਉਣ ਜਾਣ ਦਾ ਪੈਂਦਾ। ਜੇ ਖਰਚੇ ਦੀ ਗੱਲ ਕਰੀਏ ਤਾਂ ਬਾਈ ਤੁਹਾਨੂੰ ਸਹੀ ਗੱਲ ਦੱਸਾਂ, ਖਰਚਾ ਕਈ ਨਹੀਂ ਦੇਖਦੇ ਹੁੰਦੇ ਬਾਈ, ਚੱਲਣ ਵਾਲੇ ਘੁੰਮ ਕੇ ਗੁਜਰਾਤ ਤੱਕ ਦੇ, ਤੁਹਾਨੂੰ ਦੱਸ ਦਈਏ MP ਤੱਕ ਦੇ ਕਸਟਮਰ ਆਪਣੇ ਕੋਲ ਉਰੇ ਚੱਲ ਕੇ ਆ ਜਾਂਦੇ ਨੇ।
ਉਹ ਤਾਂ ਵਾਹਿਗੁਰੂ ਕਹਿ ਕੇ ਯਾਰ ਕੂਪਨ ਸਕ੍ਰੈਚ ਕਰ ਲਿਆ, ਜੇ 5000 ਵਾਲਾ ਨਿਕਲਿਆ ਆ ਤੇ ਬਸ ਬੱਲੇ ਬੱਲੇ ਆ।
ਨਾ ਸਹੀ ਹੈ। ਤੇ ਐਵੇਂ ਬਾਈ ਆਪਣਾ ਫਰੰਟ ਮਡਗਾਰਡ ਤੇ ਆ, ਇਹ 1000 ਰੁਪਏ ਤੱਕ ਦਾ ਤਾਂ ਸ਼ਰਤੀ ਆ ਵਾਊਚਰ ਹੈਗਾ ਹੀ ਹੈਗਾ।
ਹਾਂ,
ਤੁਹਾਡੀ ਕਿਸਮਤ ਆ ਬਾਈ, ਤੁਹਾਨੂੰ 2000 ਵਾਲਾ 3000 ਵਾਲਾ ਵੀ ਨਿਕਲ ਸਕਦਾ। ਸੋ ਇਹ ਵੀ ਆਪਣੇ ਕੋਲ ਤੁਹਾਨੂੰ ਦੱਸ ਦਈਏ, ਇਹ ਪਹਿਲਾਂ ਵੀ ਚਲਾਏ ਸੀ। ਸੋ ਜੇ ਵੀ ਕੋਈ ਵੀਡੀਓ ਦੇਖ ਰਿਹਾ YouTube ਵਾਲੀ ਜਾਂ Facebook ਵਾਲੀ, ਸਾਡਾ ਕਸਟਮਰ ਜਿਨ੍ਹਾਂ ਨੂੰ 5000 ਦਾ ਵਾਊਚਰ ਵੀ ਨਿਕਲਿਆ ਪਹਿਲਾਂ ਤੇ 3000 ਵਾਲੇ ਵੀ ਨਿਕਲੇ ਨੇ, ਤਾਂ ਬਾਈ ਜਰੂਰ ਕਮੈਂਟ ਕਰਿਓ ਬਾਈ ਦੀ ਵੀਡੀਓ ਤੇ, ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ।
ਸ਼ੇਅਰ ਕਰਿਓ।
ਹਾਂਜੀ, ਤੇ ਇਹਦੇ ਵਾਸਤੇ ਕੰਟੈਕਟ ਨੰਬਰ ਆਪਾਂ ਪਹਿਲਾਂ ਵੀ ਦੱਸ ਚੁੱਕੇ, ਦੁਬਾਰੇ ਦੱਸ ਦਿੰਦੇ ਹਾਂ, 7347010051। ਇਹਦੇ ਵਾਸਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਫਰੰਟ ਵੇਟ ਹੋ ਗਏ, ਹੁੱਕਾਂ ਹੋ ਗਈਆਂ, ਫਰੰਟ ਮਡਗਾਰਡ ਹੋ ਗਏ ਬਾਈ, ਤੇ ਡੀਜ਼ਲ ਟੈਂਕ ਹੋ ਗਏ। ਇਹਨਾਂ ਦੇ ਰਿਲੇਟਡ ਕੋਈ ਵੀ ਕੁਐਰੀ, ਕੋਈ ਵੀ ਪੁੱਛ ਗਿੱਛ ਕਰਨੀ ਜਾਂ ਬੁਕਿੰਗ ਕਰਵਾਉਣੀ ਜਾਂ ਇਹਨਾਂ ਦੇ ਪ੍ਰੋਪਰ ਪ੍ਰਾਈਸ ਪਤਾ ਕਰਨੇ, ਇਹ ਤੁਹਾਨੂੰ ਵੀਰੇ ਇਸ ਹੈਲਪਲਾਈਨ ਨੰਬਰ ਦੇ ਉੱਪਰ ਅਵੇਲੇਬਲ ਮਿਲਣਗੇ ਜੀ।
ਹਾਂ, ਮਿਲ ਠੀਕ ਹੈ ਬਾਈ।
ਜੀ ਬਾਈ,
ਤੇ ਬਾਕੀ ਤੁਸੀਂ ਜ਼ਰੂਰ ਇੱਕ ਵਾਰ ਸੰਪਰਕ ਜ਼ਰੂਰ ਕਰਿਓ, ਜੇ ਸਮਾਨ ਕਿਸੇ ਨੇ ਨਹੀਂ ਵੀ ਖਰੀਦਣਾ, ਕੋਈ ਚਾਹਵਾਨ ਵੀ ਹੈ ਨਾ, ਇਹਨੂੰ ਲੱਗਦਾ ਸ਼ੌਂਕੀ ਆ ਵੀ ਇੱਕ ਵਾਰ ਰੇਟ ਦਾ ਪਤਾ ਕਰੀਏ ਜਾਂ ਕੁਆਲਿਟੀ ਵੇਖਣੀ ਆ ਵੀ ਇੱਥੇ ਆਉਣਾ ਵਾ, ਸਾਰਾ ਤੁਸੀਂ ਇੱਥੇ ਫੈਕਟਰੀ 'ਚ ਆ ਕੇ ਦੇਖ ਸਕਦੇ ਹੋ ਕਿਵੇਂ ਬਣ ਰਿਹਾ ਤੇ ਕਿਵੇਂ ਇਹ ਚੀਜ਼ ਹੈਗੀ ਆ।
ਬਾਕੀ ਲੋਕ ਅੱਜ ਕੱਲ੍ਹ ਤਾਂ ਗੂਗਲ ਸਿਸਟਮ ਸਭ ਕੋਲੇ ਹੈਗਾ ਬਾਈ, ਇੱਕ ਵਾਰ ਜੇ ਗੂਗਲ ਤੇ gold star samana ਭਰ ਦਿਓ, ਤੁਹਾਨੂੰ ਆਲਮੋਸਟ ਲੋਕੇਸ਼ਨ ਵੀ ਮਿਲ ਜੂਗੀ, ਕੰਟੈਕਟ ਨੰਬਰ ਤੁਹਾਨੂੰ ਆਪਾਂ ਬੋਲ ਕੇ ਦੱਸ ਹੀ ਦਿੱਤੇ।
ਹਾਂਜੀ, ਦੱਸ ਦਿਓ।
ਬਾਕੀ ਵੈਸੇ ਵੀ ਦੱਸ ਦਿੰਦੇ ਆ, ਪੰਜਾਬ ਪ੍ਰੋਵਿੰਸ ਦੇ ਵਿੱਚ ਪਟਿਆਲਾ ਡਿਸਟ੍ਰਿਕਟ ਆ, ਪਟਿਆਲਾ ਡਿਸਟ੍ਰਿਕਟ ਦੇ ਵਿੱਚ ਸਮਾਣਾ ਸ਼ਹਿਰ, ਸਮਾਣਾ ਸ਼ਹਿਰ ਤੋਂ ਜਦੋਂ ਆਪਾਂ ਪਾਤੜਾਂ ਸ਼ਹਿਰ ਨੂੰ ਜਾਂਦੇ ਹਾਂ, 3 ਕਿਲੋਮੀਟਰ ਦੇ ਅਪਰੋਕਸੀਮੇਟ ਡਿਫਰੈਂਸ ਦੇ ਉੱਪਰ, ਡਿਸਟੈਂਸ ਦੇ ਉੱਪਰ ਇੱਕ ਪਿੰਡ ਪੈਂਦਾ ਚੱਕ ਅੰਮ੍ਰਿਤਸਰੀਆ। ਉੱਥੇ ਆਪਣੇ ਜਿਹੜੇ ਸਾਈਨ ਬੋਰਡ ਨੇ ਕੰਪਨੀ ਦੇ ਲੱਗੇ ਹੋਏ ਨੇ। ਬਾਕੀ ਬਕਾਇਦਾ ਉੱਥੇ ਤੁਸੀਂ ਕਿਸੇ ਨੂੰ ਵੀ ਪਤਾ ਕਰ ਸਕਦੇ ਹੋ, ਕਿਸੇ ਗੋਲਡ ਸਟਾਰ ਜਿਹੜੀਆਂ ਇੰਡਸਟਰੀਜ਼ ਤੇ ਜਾਣਾ ਜਾਂ ਹਨਾ ਕੰਪਨੀ ਨੇ ਫੈਕਟਰੀ ਤੇ ਜਾਣਾ, ਉੱਥੇ ਤੁਹਾਨੂੰ ਹਾਂ ਸਰਚ ਮਾਰਦਾ ਅਗਲਾ ਪਹੁੰਚ ਜਾਂਦਾ।
ਬਸ ਉਹਦਾ ਹਰ ਇੱਕ ਦੇ ਹੱਥ 'ਚ ਫੋਨ ਹੈਗੇ ਆ ਬਾਈ, ਗੋਲਡ ਸਟਾਰ ਭਰੋ ਤੇ ਬਸ ਸਿੱਧਾ ਇੱਥੇ ਪਹੁੰਚ ਜਾਓ।
ਹਾਂਜੀ ਹਾਂ
ਠੀਕ ਆ ਜੀ ਬਾਈ, ਬਹੁਤ ਧੰਨਵਾਦ।
ਬਸ।
ਧੰਨਵਾਦ ਦੋਸਤੋ।